ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਤੁਸੀਂ ਕਹਿਣਾ ਗਰਮ ਬੋਲਦਾ ਮੈਂ। ਦੇਖੋ, ਅਸੀਂ ਪ੍ਰੈਸ ਰਿਪੋਰਟਰ ਹੈਗੇ ਜ਼ਰੂਰ ਆ, ਪਰ ਅਸੀਂ ਲੋਕਾਂ ਦੇ ਆ। ਬਾਬਾ ਜੀ ਦੇ ਸੱਟ ਲੱਗੀ ਆ।
ਇਹ ਜ਼ਿਆਦਾ ਹੀ ਆ, ਸਾਵਾਂ ਸਾਵਾਂ ਰੱਖਣਾ ਚਾਹੀਦਾ।
ਇਹ ਹੁਣੇ ਤੁਸੀਂ ਇੱਥੋਂ ਸਕੂਟਰੀ ਤੇ ਨਿਕਲੇ ਜੀ?
ਆਹੋ, ਇਧਰੋਂ ਆਣਾ ਮੈਂ ਆ, ਜੰਪ ਜਿਹਾ ਲੱਗਾ ਹੋਇਆ
ਕੱਲੇ ਸੀਗੇ ਉਧਰ।
ਵੱਜੇ ਕਿੱਦਾਂ ਆ?
ਬੱਸ ਉੱਥੋਂ ਏਦਾਂ ਹੀ ਨਿਕਲੇ, ਉੱਪਰ ਨੂੰ ਘੁੰਮ ਗਈ।
ਉੱਪਰ ਨੂੰ
ਆਹ ਚੜੇ ਇੱਥੋਂ।
ਮੇਰੀ ਨਾ ਤੁਹਾਡੇ ਚਰਨਾਂ 'ਚ ਬੇਨਤੀ ਆ ਮੈਡਮ ਐਮਐਲਏ ਸੰਤੋਸ਼ ਕਟਾਰੀਆ ਜੀ ਜਾਂ ਲਾਡੀ ਰਾਣਾ ਪ੍ਰਧਾਨ ਜੀ, ਜਾਂ ਤਾਂ ਇਹ ਟੋਏ ਨੂੰ ਥੋੜ੍ਹਾ ਜਿਹਾ ਸਿੱਧਾ ਪੱਧਰਾ ਕਰਾ ਦਿੱਤਾ ਜਾਵੇ।
ਇੱਥੋਂ ਚੜਿਆ।
ਬਣਾਉਣ ਦਾ ਤਾਂ ਪਤਾ ਨਹੀਂ, ਇਹ ਤਾਂ ਬਾਬਾ ਜੀ ਦੇ ਕੋਲੋਂ ਪੁੱਛਣਾ, ਬਣ ਜੂਗੀ ਜੀ ਇਹ ਕਿ ਨਹੀਂ?
ਆਹੋ ਜੀ, ਕਿਆ ਪਤਾ ਜੀ, ਰੱਬ ਨੂੰ ਪਤਾ ਹੁਣ।
ਤੇ ਬੇਨਤੀ ਆ, ਦੇਖੋ ਪਹਿਲਾਂ ਵੀ ਬੇਨਤੀ ਕੀਤੀ ਸੀ, ਹੁਣ ਬਾਬਾ ਜੀ ਦੇ ਸੱਟ ਲੱਗੀ, ਇੱਕ ਉਮਰ ਸਿਆਣੇ ਆ ਬਹੁਤ ਵਿਚਾਰੇ ਜ਼ਿਆਦਾ ਹਨਾ। ਤੇ ਉਹਦਾ ਠੀਕ ਆ ਬਾਬਾ ਜੀ ਤੁਸੀਂ?
ਆਹੋ, ਉਹਦਾ ਤਾਂ ਬਚਾਅ ਹੋ ਗਿਆ।
ਆ ਪੈਰ ਤੇ
ਆ ਦੇਖਿਓ
ਬਾਪੂ, ਇੱਧਰ ਵੀ ਲੱਗੀ ਆ ਦੂਜੇ ਪਾਸੇ ਯਾਰ।
ਹੈਂ, ਆਹੋ
ਆਹ ਤੁਹਾਡੇ ਗਿੱਟੇ ਤੇ ਵੀ ਲੱਗੀ ਆ, ਆਹ ਦੇਖੀ ਉਹ ਨਿਕਲਦਾ। ਓਏ ਹੋਏ ਹੋਏ, ਇਹ ਜ਼ਿਆਦੇ ਲੱਗੀ ਭਾਜੀ। ਉਹ ਗਿੱਟੇ ਦੇ ਪਿੱਛੇ, ਉਹ ਪਿਛਲੇ ਪਾਸੇ, ਉਹ ਬਾਹਰਲੇ ਤੇ ਬਾਹਰਲੇ ਦੇ ਭਾਜੀ ਲੱਗੀ ਆ।
ਕਿੱਥੇ ਆ
ਅੱਛਾ, ਸਿੱਧਾ ਜੰਪ ਬਾਪੂ, ਇਹ ਜਾਂਦਾ ਪਹਿਲਾਂ ਪੱਟੀ ਕਰਾ ਲਾ।
ਉਹ ਬਾਪੂ? ਤੁਸੀਂ ਪੱਟੀ ਕਰਾ ਲਿਓ ਜਰਾ ਜਾ ਕੇ।
ਹਾਂ, ਹੌਲੀ ਹੌਲੀ ਜਾਇਓ ਆਰਾਮ
ਆਹੋ, ਕੋਈ ਨਹੀਂ।
ਇਹ ਥੋੜ੍ਹਾ ਜਿਹਾ ਰੈਂਪ ਨੂੰ ਸਿੱਧਾ ਪੱਧਰਾ ਕਰਾ ਦਿੱਤਾ ਜਾਵੇ ਜੀ।
ਦੇ ਨਾਲ।
ਤੁਹਾਡਾ ਧੰਨਵਾਦ ਆ, ਕਿਉਂਕਿ ਪਬਲਿਕ ਦੇ ਅਸੀਂ ਆ, ਲੋਕਾਂ ਦੇ ਅਸੀਂ ਆ ਤੇ ਲੋਕਾਂ ਦੇ ਨੁਮਾਇੰਦੇ ਤੁਸੀਂ ਆ। ਠੀਕ ਹੈ ਜੀ। ਕੁਛ ਬਾਈ ਕਹਿਣਾ ਚਾਹੁੰਦੇ ਆ ਤੁਸੀਂ? ਕੁਛ ਕਹਿਣਾ ਚਾਹੁੰਦੇ ਆ
ਨਹੀਂ, ਇਹੀ ਨਾ ਅੱਗੇ ਰਿਕੁਐਸਟ ਆ ਕਿ ਜਲਦੀ ਤੋਂ ਜਲਦੀ ਇਹਨੂੰ ਸਿੱਧਾ ਕਰਾਇਆ ਜਾਵੇ।
ਜਾਂ ਬਣਵਾ ਦਿੱਤਾ ਜਾਵੇ?
ਦੇਖੇ ਹਨਾ, ਬਣਵਾਓ ਇਹਨਾਂ ਨੂੰ, ਸਿਆਣੇ ਆ, ਹੁਣ ਡਿੱਗ ਪਏ ਆ, ਹੈਗੇ ਵੀ ਇਕੱਲੇ ਸੀਗੇ।
ਆਹੋ ਜੀ, ਔਖਾ ਹੈ।
ਹਾਂ,
ਤੇ ਜੇ ਨਾ ਕੋਈ ਹੁੰਦਾ ਫਿਰ ਮੈਂ ਤਾਂ ਥੱਲੇ ਆਇਆ ਸੀਗਾ।
ਜੇ ਨਾ ਕੋਈ ਹੁੰਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਸਿਆਣੇ ਬਿਆਣਿਆਂ ਦਾ ਔਖਾ ਆ ਜੀ।
ਆਹੋ,
ਤੇ ਦੇਖੋ ਤੁਸੀਂ ਪਬਲਿਕ ਦੇ ਨੁਮਾਇੰਦੇ ਆ, ਤੁਹਾਡੀ ਅਸੀਂ ਬੇਨਤੀ ਤੁਹਾਡੇ ਅੱਗੇ ਕਰਦੇ ਆ ਬਈ ਐਦਾਂ ਦੇ ਬਜ਼ੁਰਗਾਂ ਦੀ ਸਾਨੂੰ ਬਹੁਤ ਲੋੜ ਆ ਹਜੇ ਹਨਾ।
ਬਾਪੂ, ਹੌਲੀ ਹੌਲੀ ਚੱਲ ਜੀ, ਪੱਟੀ ਕਰਾ ਲਾ ਪਹਿਲਾਂ ਜਾ ਕੇ।
ਤੇ ਡਿੱਗੇ ਆ ਉਹ ਵਿਚਾਰੇ, ਜਦ ਕੋਲ ਬਾਈ ਸੀਗਾ ਤਾਂ ਉਹਨੇ ਚੱਕ ਲਿਆ ਬਾਈ ਨੇ। ਅੱਜ ਕੱਲ ਕੋਈ ਇੰਨਾ ਕੋ ਕਰਦਾ ਨਹੀਂ ਹੈਗਾ। ਪਰ ਬਾਬਾ ਜੀ ਕੋਈ ਨਹੀਂ, ਤੁਸੀਂ ਜਾ ਕੇ ਪੱਟੀ ਕਰਾਓ, ਠੀਕ ਆ?
ਕੋਈ ਨਹੀਂ, ਕੋਈ ਨਹੀਂ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਤੰਦਰੁਸਤੀ ਬਖਸ਼ੇ। ਤੇ ਬੇਨਤੀ ਆ ਜੀ, ਇਹਨੂੰ ਮਾੜਾ ਮੋਟਾ ਸਿੱਧਾ ਪੱਧਰਾ ਕਰਾ ਦਿੱਤਾ ਜਾਵੇ, ਜ਼ਿਆਦਾ ਡੂੰਘਾ ਆ।
ਜ਼ਿਆਦਾ ਹੀ ਯਾਰ ਡੂੰਘਾ।
ਸੋ ਬਾਕੀ ਤੁਸੀਂ ਪਬਲਿਕ ਨੇ ਜੋ ਕਮੈਂਟ ਕਰਨਾ ਉਹ ਅਸੀਂ ਐਕਸੈਪਟ ਕਰ ਲਵਾਂਗੇ, ਤੁਸੀਂ ਜੋ ਕੁਝ ਕਹਿਣਾ ਚਾਹੁੰਦੇ ਆ। ਮੈਂ ਪਹਿਲਾਂ ਵੀ ਬਹੁਤ ਅੜਿੰਗ ਅੜਿੰਗ ਕੇ ਇੱਥੇ ਬੋਲਿਆ ਵੀ ਬਾਈ ਜੀ ਇਹਨੂੰ ਸੈਟਲਮੈਂਟ ਕਰਾ ਦਿੱਤਾ ਜਾਵੇ, ਇਹ ਇੰਨਾ ਕੁ ਟੋਟਾ ਉੱਤਾ ਕੁ ਭਰ ਦਿੱਤਾ ਆ। ਬਾਕੀ ਤੁਹਾਡੀ ਆਪ ਦੀ ਮਰਜ਼ੀ, ਤੁਸੀਂ ਕਮੈਂਟ ਕਿਆ ਕਰਨਾ ਬਾਈ ਜੀ ਤੁਹਾਡੇ ਸਿਰ ਤੇ ਆ। ਧੰਨਵਾਦ। pb20balachaur ਦੇ ਚੈਨਲ ਨੂੰ ਪਿਆਰ ਕਰਦੇ ਰਹੋ। ਛੋਟਾ ਵੀਰ ਤੁਹਾਡਾ ਬਿੰਦੂ ਖਰੋੜੀਆ ਕੋ ਨਵੀਂ ਅਪਡੇਟ ਹੋ ਜ਼ਰੂਰ ਦਵਾਂਗੇ ਜੀ।